ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆ ਬਈ ਆਪਣੇ ਸੱਜਣ ਕੋਲੇ, ਭਰਾ ਕੋਲੇ ਖੜਾ ਜੌਂਡੀਅਰ ਟਰੈਕਟਰ ਹੈ 5204, ਜੋ ਕਿ 2012 ਮਾਡਲ ਹੈ ਤੇ ਘਰੇ ਚੱਲਿਆ, ਕੰਮ ਲਿਆ ਹੈਗਾ। ਕੰਮ ਤੇ ਵੀ ਊਂ ਹੈ, ਟਰਾਲੇ ਟਰੂਲੇ ਐਂ ਤੇ ਨਹੀਂ ਹੈ ਵੀ ਊਂ ਤੂੜੀ ਵਾਲੀ ਤੇ ਚੱਲਿਆ ਹੋਇਆ ਇਹ। ਤੇ ਵਧੀਆ ਟਰੈਕਟਰ ਆ ਸਾਂਭਿਆ ਹੋਇਆ। ਤੇ ਦੇਖੋ, ਕਰੋ ਚੈੱਕ। ਤੇ ਬਾਈ ਨੇ ਸੇਲ ਕਰਨਾ ਗਾ। ਜੇ ਕੋਈ ਵੀਰ ਭਰਾ ਨੇ ਲੈਣਾ ਹੋਵੇ ਤਾਂ ਫੁੱਲੋ ਮਿੱਠੀ ਪਿੰਡ ਹੈ, ਮਿਲਖਜੀਤ ਨਾਮ ਮੁੰਡੇ ਦਾ। ਨੰਬਰ ਵੀ ਆਪਾਂ ਸਕਰੀਨ ਤੇ ਪਾਵਾਂਗੇ। ਤੇ ਵਧੀਆ ਤਸੱਲੀ ਬਖਸ਼ ਹੈ, ਜਿਹੜੀ ਗੱਲ ਤੁਹਾਨੂੰ ਕਹਿਤੀ ਬਈ ਉਹੀ ਮਿਲੂਗੀ। ਤੇ ਤੂੜੀ ਵਾਲੀ ਤੇ ਚੱਲਿਆ ਹੋਇਆ ਹੈਗਾ। ਆ ਦੇਖੋ ਭਰਾਵੋ, ਜੇ ਕਈ ਵਾਰੀ ਕੋਈ ਨੇੜੇ ਪਿੰਡਾਂ ਦਾ ਬੰਦਾ ਹੁੰਦਾ ਹੈਗਾ, ਆ ਚੈੱਕ ਵੇਖੋ, ਫੋਟੋਆਂ ਵੀ ਇਹ ਸਾਰਾ ਕੁਝ ਪਾਈਆਂ ਬਾਈ ਨੇ। ਤੇ ਅੱਛਾ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਦੇਖੋ ਟਰੈਕਟਰ ਦੇਖੋ ਯਾਰ।